ਗਉੜੀ ਮਹੱਲਾ ਪੰਜਵਾ। ਧੋਤੀ ਖੋਲ ਵਿਛਾਏ ਹੇਠ।
ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਡੱਲੇ ਸਾਹਿਬ ਵਿੱਚ ਵਿਆਹੁਣ ਵਾਸਤੇ ਗਏ ਹੈ, ਉੱਥੋਂ ਦੀ ਸੰਗਤ ਨੇ ਆਪ ਜੀ ਦੇ ਇੱਥੇ ਆਉਣ ਦੀ ਨਿਸ਼ਾਨੀ ਵਾਸਤੇ ਬੌਲੀ ਸਾਹਿਬ ਦਾ ਟੱਕ ਲਵਾਇਆ, ਜੋ ਡੱਲੇ ਵਿੱਚ ਬੌਲੀ ਸਾਹਿਬ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਦੀ ਬਣਾਈ ਹੋਈ ਹੈ। ਇੱਥੇ ਮਹਾਰਾਜ ਸਾਹਿਬ ਜੀ ਜਿਸ ਵਕਤ ਜਨਵਾਸੇ 'ਚ ਬੈਠੇ ਸਨ, ਗੁਰੂ ਹਰਗੋਬਿੰਦ ਸਾਹਿਬ ਦਾ ਵਿਆਹ ਕਰ ਚੁੱਕੇ, ਉਸ ਵਕਤ ਸਾਹਿਬ ਸੰਗਤ ਜੀ ਭਾਈ ਨਰਾਇਣ ਦਾਸ ਦੀ ਪੁੱਤਰੀ ਮਾਤਾ ਦਮੋਦਰੀ ਨਾਲ ਗੁਰੂ ਹਰਗੋਬਿੰਦ ਸਾਹਿਬ ਦਾ ਆਨੰਦ ਕਾਰਜ ਹੋਇਆ ਸੀ। ਉਸ ਵਕਤ ਕੁੱਦੂ ਨਾਮੇ ਬ੍ਰਾਹਮਣ ਸੀ, ਇਹਨੂੰ ਕੁਦਰੂ ਕਦਰੂ ਵੀ ਕਹਿੰਦੇ, ਪਰ ਕੁੱਦੂ ਸੰਤ ਮਹਾਰਾਜ ਕਿਹਾ ਕਰਦੇ। ਇਹ ਕੁੱਦੂ ਨਾਮੇ ਬ੍ਰਾਹਮਣ ਸੀ। ਇਹ ਆ ਕੇ ਮਹਾਰਾਜ ਸਾਹਿਬ ਦੇ ਪਾਸ ਕਹਿਣ ਲੱਗਾ, ਮਹਾਰਾਜ ਮੈਨੂੰ 100 ਰੁਪਇਆ ਦਿਓ। ਇਹ ਸਭ ਜਦ ਵਿਆਹ ਹੋਇਆ, ਗੁਰੂ ਸਾਹਿਬ ਜੀ ਨੂੰ 100 ਰੁਪਇਆ ਭਾਈ ਸਾਲੋ ਜੀ ਉਸ ਵੇਲੇ ਖਜ਼ਾਨਚੀ ਸਨ, ਉਹਦੇ ਪਾਸੋਂ ਦਵਾ ਦਿੱਤਾ। ਜਿਸ ਵਕਤ 100 ਰੁਪਇਆ ਦਵਾ ਦਿੱਤਾ, ਫਿਰ ਕਹਿੰਦਾ ਤੁਸੀਂ ਜੀ ਮੈਨੂੰ 500 ਦਿਓ। ਗੁਰੂ ਮਹਾਰਾਜ ਸਾਹਿਬ ਨੂੰ 500 ਹੀ ਦਵਾ ਦਿੱਤਾ। ਤੀਜੀ ਵਾਰ ਫਿਰ ਕਹਿੰਦਾ 1000 ਦਿਓ। ਮਹਾਰਾਜ ਕਹਿੰਦੇ ਵੀ ਲਾਲਚੀ ਆਦਮੀ ਹੈ, ਤੈਨੂੰ ਸੰਤੋਖ ਨਹੀਂ ਰੱਖਿਆ, ਪਹਿਲਾਂ 100 ਮੰਗਿਆ 100 ਦੇ ਦਿੱਤਾ, ਫਿਰ 500 ਦੇ ਦਿੱਤਾ, ਹੁਣ ਤੂੰ ਲਾਲਚ ਕਰਦਾ, ਤੈਨੂੰ ਨਹੀਂ ਦੇਣਾ। ਇਹ ਜਦੋਂ ਗੁਰੂ ਸਾਹਿਬ ਨੇ ਬਚਨ ਕੀਤੇ, ਕਹਿਣ ਲੱਗਾ ਮਹਾਰਾਜ ਮੈਂ ਛੁਰੀ ਮਾਰ ਕੇ ਮਰ ਜਾਵਾਂਗਾ। ਛੁਰੀ ਕੋਲੇ ਰੱਖੀ ਨਹੀਂ ਸੀ, ਮੈਂ ਪੇਟ 'ਚ ਮਾਰ ਕੇ ਜਜਮਾਨ ਨੂੰ ਡਰਾਇਆ ਕਰਦੇ ਲੋਕ ਕਿ ਅਸੀਂ ਤੇਰੇ ਅੱਗੇ ਬ੍ਰਹਮ ਹੱਤਿਆ ਤੈਨੂੰ ਲੱਗੂਗੀ, ਅਸੀਂ ਮਰ ਜਾਵਾਂਗੇ। ਇਸ ਪ੍ਰਕਾਰ ਦੇ ਜੋ ਬਚਨ ਕਹੇ, ਗੁਰੂ ਮਹਾਰਾਜ ਸਾਹਿਬ ਕਹਿਣ ਲੱਗੇ ਤੂੰ ਭੋਜਨ ਛਕ ਲੈ। ਭੋਜਨ ਛਕਣ ਵਾਸਤੇ ਆਇਆ ਜਦੋਂ, ਉਸੇ ਧੋਤੀ ਦੀ ਮਰੋੜੀ ਖੋਲ ਕੇ ਆਸਣ ਵਿਛਾ ਕੇ ਥੱਲੇ ਬੈਠ ਗਿਆ। ਭੋਜਨ ਬਹੁਤ ਸਾਰਾ ਖਾਧਾ ਇਹਨੇ, ਦੋ ਤਿਉਂ ਆਦਮੀਆਂ ਜਿੰਨਾ ਕੱਲਾ ਹੀ ਮਠਿਆਈ ਸਾਰਾ ਖਾ ਗਿਆ। ਤੇ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਵੀ ਤ੍ਰਿਪਤ ਕਰੋ ਇਹਨੂੰ ਪੰਡਤ ਨੂੰ, ਚੌਂਕੇ ਵਿੱਚ ਹੀ ਮਰ ਜੇ ਚੰਗਾ ਇਹੋ ਜਿਹਾ। ਸੋ ਇਸ ਪ੍ਰਕਾਰ ਜਦੋਂ ਕੀਤਾ, ਉੱਠਣ ਜੋਗਾ ਨਾ ਰਿਹਾ। ਤੇ ਉਸ ਵੇਲੇ ਗੁਰੂ ਮਹਾਰਾਜ ਸਾਹਿਬ ਨੇ ਪਵਿੱਤਰ ਹੋਏ ਸ਼ਬਦ ਉਚਾਰਨ ਕੀਤਾ।
ਗਉੜੀ ਮਹੱਲਾ ਪੰਜਵਾ। ਧੋਤੀ ਖੋਲ ਵਿਛਾਏ ਹੇਠ।
ਮਹਾਰਾਜ ਸਾਹਿਬ ਕਹਿੰਦੇ ਭਾਈ ਧੋਤੀ ਦੀ ਮਰੋੜੀ ਨਾਲ ਲੱਕ ਕੱਸਿਆ ਹੁੰਦਾ ਹੈ ਨਾ, ਉਹ ਮਰੋੜੀ ਖੋਲ ਲੈਂਦਾ, ਢਿੱਲੀ ਕਰ ਲੈਂਦਾ ਤੇ ਵਿਛਾਏ ਹੇਠ ਆਸਣ ਸਮਝ ਲੈਣਾ। ਧੋਤੀ ਖੋਲ ਕੇ ਉਹ ਤਾਂ ਲਾਹ ਲੈਂਦੇ ਇਹ, ਉਦੋਂ ਕੱਲੀ ਕੁਪੀ ਨਹੀਂ ਰੱਖਦੇ, ਸਿਰ ਵੀ ਨੰਗਾ, ਗਲ ਵੀ ਨੰਗਾ, ਸਭ ਨੰਗੇ ਹੋ ਕੇ ਬਹਿ ਜਾਂਦੇ ਹੈ। ਕਿਉਂਕਿ ਭੋਜਨ ਜਿਹੜਾ ਹੈ ਇਹ ਖਾਣ ਵੇਲੇ ਬਸਤਰ ਜਿਹੜੇ ਹੈ ਸੂਤੀ ਪਵਿੱਤਰ ਨਹੀਂ ਹੁੰਦੇ, ਇਹ ਪਵਿੱਤਰ ਰਹਿਣ ਵਾਸਤੇ ਇਸ ਤਰ੍ਹਾਂ ਕਰਦੇ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਧੋਤੀ ਖੋਲ ਵਿਛਾਏ ਹੇਠ।
ਫਿਰ ਪੰਡਤ ਜੀ ਧੋਤੀ ਮਰੋੜੀ ਖੋਲ ਕੇ ਹੇਠਾਂ ਆਸਣ ਆਦਿਕ ਵਿਛਾ ਲਿਆ।
ਗਰਤਬ ਵਾਂਗੂ ਲਾਹੇ ਪੇਟ।
ਜਿਵੇਂ ਖੋਤੇ ਦਾ ਸੁਆਦ ਟਾਂਡੇ ਰੂੜੀਆਂ ਤੇ ਚੱਬੀ ਜਾਂਦਾ ਚੱਬੀ ਜਾਂਦਾ, ਐ ਮਠਿਆਈ ਨੂੰ ਗਧੇ ਵਾਂਗੂ ਪੇਟ 'ਚ ਲਾਹੀ ਜਾਂਦਾ, ਭਰੀ ਜਾਂਦਾ ਪੇੜਿਆਂ ਨਾਲ, ਉਹ ਤ੍ਰਿਪਤੀ ਆਉਂਦੀ ਨਹੀਂ ਤੈਨੂੰ। ਇਹ ਮਥੁਰਾ ਦੇ ਚੋਬੇ ਵੇਖਣ 'ਚ ਆਏ ਐ, ਉਹ ਜਦੋਂ ਮਠਿਆਈ ਨਾਲ ਜਾ ਦੇਣ, ਉਦੋਂ ਜਿਹੜੇ ਦਾਨੀ ਲੋਕ ਹੁੰਦੇ ਕਹਿੰਦੇ ਪੰਡਿਤ ਜੀ ਇੱਕ ਪੇੜਾ ਖਾ ਲਓ 1 ਰੁਪਈਆ, ਖਾ ਜਾਣਾ ਹੋਰ। ਫਿਰ ਇਸੇ ਤਰ੍ਹਾਂ ਕਾਫੀ ਪੇੜੇ ਖਵਾ ਦੇਣੇ। ਉਹਨਾਂ ਨੇ ਕੀ ਕਰਨਾ, ਜਾ ਕੇ ਜਮਨਾ ਦੇ ਕਿਨਾਰੇ ਤੇ ਫਿਰ ਉਹ ਉਛਾਲੀ ਕਰਕੇ ਕੱਢ ਦੇਣੇ ਤੇ ਉਹ ਉਹਨਾਂ ਦੇ ਮੂੰਹ ਤੇ ਮੱਖੀਆਂ ਭਿਣਕਦੀਆਂ, ਉਹਨਾਂ ਦੇ ਸਰੀਰ ਦੇ ਤੇ ਕੋਈ ਸੱਤਿਆ ਨਹੀਂ ਵੇਖੀ ਦੀ, ਉਹ ਚੋਬੇ ਕਹਾਉਂਦੇ ਆ ਮਥੁਰਾ ਦੇ। ਇਸ ਪ੍ਰਕਾਰ ਦੇ ਪਦਾਰਥ ਖਾਣ ਵਾਲੇ ਲੋਕ ਸੋ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਗਰਤਬ ਵਾਂਗੂ ਲਾਹੇ ਪੇਟ।
ਗਧੇ ਵਾਂਗੂ ਭਾਈ ਪੇਟ ਵਿੱਚ ਹੀ ਭੋਜਨ ਲਾਹੀ ਜਾਂਦਾ ਹੈ।
ਬਿਨ ਕਰਤੂਤੀ ਮੁਕਤ ਨਾ ਪਾਈਐ।
ਤੇਰੇ ਅੰਦਰ ਭਾਵ ਭਗਤੀ ਰੂਪ ਕਰਤੂਤ ਨਹੀਂ, ਸਰਧਾ ਨਹੀਂ, ਭਾਵਨਾ ਨਹੀਂ ਗੁਰੂ ਘਰ ਦੇ ਉੱਤੇ, ਨਿਸ਼ਕਾਮ ਕਰਮਾਂ ਵਾਲੀ ਕਰਨੀ ਨਹੀਂ ਹੈ। ਇਸ ਕਰਕੇ ਮੁਕਤ ਨਾ ਪਾਈਏ, ਕੇਵਲ ਮੁਕਤੀ ਨਹੀਂ ਤੂੰ ਪਾ ਸਕ ਕਿਸੇ ਪ੍ਰਕਾਰ ਵੀ।
ਮੁਕਤ ਪਦਾਰਥ ਨਾਮ ਧਿਆਈਐ।
ਸਤਿਗੁਰੂ ਮੁਕਤੀ ਰੂਪ ਪਦਾਰਥ ਕਿਵੇਂ ਮਿਲਦਾ ਹੈ? ਮਹਾਰਾਜ ਕਹਿੰਦੇ ਨੇ ਜਿਵੇਂ ਚੰਨਣ ਨੂੰ ਕੋਈ ਕੁਹਾੜਾ ਮਾਰੇ, ਚੰਨਣ ਸੁਗੰਧੀ ਦਿੰਦਾ ਹੈ। ਭਾਵੇਂ ਗੁਰੂ ਘਰ ਦੇ ਉੱਤੇ ਸਰਧਾ ਨਹੀਂ ਰੱਖਦਾ, ਮਾਇਆ ਦਾ ਭੁੱਖਾ ਸੀ, ਭੋਜਨ ਦਾ ਭੁੱਖਾ ਸੀ, ਫਿਰ ਵੀ ਗੁਰੂ ਸਾਹਿਬ ਇਹ ਕਹਿੰਦੇ ਹਨ,
ਮੁਕਤ ਪਦਾਰਥ ਨਾਮ ਧਿਆਈਐ।
ਫਿਰ ਭਾਈ ਮੁਕਤੀ ਰੂਪ ਪਦਾਰਥ ਤਾਂ ਪ੍ਰਾਪਤ ਹੁੰਦਾ ਹੈ ਜੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ।
ਰਹਾਉ। ਪੂਜਾ ਤਿਲਕ ਕਰਤ ਇਸਨਾਨਾ।
ਇਸੇ ਪ੍ਰਕਾਰ ਕਹਿੰਦੇ ਧੋਤੀ ਖੋਲ ਵਿਛਾਏ ਹੇਠ, ਨੀਲੀ ਧੋਤੀ ਆਦਿ ਕਰਦਾ ਖੋਲ ਕਰਕੇ ਅੰਦਰਾਂ ਨੂੰ, ਅਤੇ ਵਿਛਾਏ ਹੇਠ ਹੇਠਾਂ ਉੱਨੀ ਆਸਣ ਆਦਿਕ ਵਿਛਾ ਕੇ ਜਾਂ ਕਿਰਿਆ ਕਰਦਾ ਹੈ ਪੂਜਾ ਆਦਿਕਾਂ ਦੀ।
ਗਰਤਬ ਵਾਂਗੂ ਲਾਹੇ ਪੇਟ।
ਗਧੇ ਵਾਂਗੂ ਖੁਰਾਕ ਨੂੰ ਪੇਟ 'ਚ ਲਾਹੀ ਜਾਂਦਾ ਹੈ, ਧਾਰਮਿਕ ਸ਼ਕਤੀ ਤੋਂ ਰਹਿਤ ਹੈ ਤੂੰ, ਮੈਲ ਹੀ ਕਰੀ ਜਾਂਦਾ ਖਾ ਪੀ ਕੇ।
ਬਿਨ ਕਰਤੂਤੀ ਮੁਕਤ ਨਾ ਪਾਈਐ।
ਨਿਸ਼ਕਾਮ ਕਰਮਾਂ ਦੀ ਕਰਤੂਤ ਤੋਂ ਬਗੈਰ ਮੁਕਤ ਨਹੀਂ ਕਿਸੇ ਪ੍ਰਕਾਰ ਪਾ ਸਕੀ ਦੀ।
ਮੁਕਤ ਪਦਾਰਥ ਨਾਮ ਧਿਆਈਐ।
ਮੁਕਤੀ ਰੂਪ ਪਦਾਰਥਾਂ ਭਾਈ ਤਾਂ ਪ੍ਰਾਪਤ ਨਾ ਜੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ।
ਰਹਾਉ। ਪੂਜਾ ਤਿਲਕ ਕਰਤ ਇਸਨਾਨਾ।
ਇਹ ਭਾਈ ਤੂੰ ਪੂਜਾ ਵੀ ਕਰਦਾ, ਠਾਕਰਾਂ ਦੀਆਂ ਟੱਲੀਆਂ ਖੜਕਾਉਣਾ ਹੈ, ਤਿਲਕ ਵੀ 12 ਮੱਥੇ ਤੇ, ਛਾਤੀ ਤੇ ਅਤੇ ਗਰਦਨ ਤੇ, ਬੱਖੀਆਂ 'ਚ, ਇਸ ਪ੍ਰਕਾਰ ਦੁਆਰਸ ਤਿਲਕ ਲਾਉਣਾ, ਪੂਜਾ ਤਿਲਕ।
ਕਰਤ ਇਸਨਾਨਾ।
ਇਸ਼ਨਾਨ ਆਦਿ ਕਰਦਾ, ਤਿੰਨ ਸੰਧਿਆ ਕਰਦਾ ਹੈ, ਠਾਕਰਾਂ ਦੇ ਤਿਲਕ ਲਾਉਣਾ, ਪੂਜਾ ਆਦਿ ਕਰਦਾ ਹੈ, ਇਸ਼ਨਾਨ ਕਰਦਾ ਕਰਾਉਂਦਾ ਹੈ।
ਛੁਰੀ ਕਾਢ ਲੇਵੈ ਹੱਥ ਦਾਨਾ।
ਜਦੋਂ ਦਾਨ ਲੈਣਾ ਆਉਂਦਾ ਉਸ ਵੇਲੇ ਛੁਰੀ ਕੱਢ ਲੈਂਦਾ, ਕਹਿੰਦਾ ਪੇਟ 'ਚ ਮਾਰ ਕੇ ਮਰ ਜੂ, ਤੁਹਾਨੂੰ ਬ੍ਰਹਮ ਹੱਤਿਆ ਲੱਗੂਗੀ ਜੇ ਮੈਨੂੰ ਨਾ ਦਿਓਗੇ। ਇਸ ਪ੍ਰਕਾਰ ਦਾਨ ਲੈਣ ਵੇਲੇ ਕਹਿੰਦੇ ਛੁਰੀ ਕੱਢ ਲੈਂਦਾ ਹੈ, ਜਾਂ ਛੁਰੀ ਨਾਮ ਪੱਤਰੀ ਦਾ ਹੈ, ਪੱਤਰੀ ਰੂਪ ਛੁਰੀ ਨੂੰ ਕੱਢ ਲੈਂਦਾ ਦਾਨ ਲੈਣ ਵਾਸਤੇ। ਇਉਂ ਕਹਿੰਦਾ ਰਾਹੂ ਕੇਤੂ ਦੋ ਬੈਲ ਹਮਾਰੇ, ਸਾੜ ਸਤੀ ਹੈ ਖੇਤੀ, ਪੱਤਰੀ ਹਮਾਰੀ ਬੜੀ ਸ਼ਿਕਾਰਨ ਮਾਰ ਲਿਆਵੇ ਛੇਤੀ। ਇਹ ਛੁਰੀ ਪੱਤਰੀ ਕੱਢ ਲੈਂਦਾ, ਰਾਹੂ ਕੇਤੂ ਦੱਸ ਦਿੰਦਾ ਲੋਕਾਂ ਨੂੰ, ਤੈਨੂੰ ਰਾਹੂ ਦਾ ਜ਼ੋਰ ਹੈ, ਤੁਹਾਡੇ ਤੇ ਕੇਤੂ ਦਾ ਜ਼ੋਰ ਹੈ, ਇਸ ਸਾੜ ਸਤੀ ਖੇਤੀ ਬਣਾਈ ਹੋਈ ਹੈ ਤੈਂ। ਇਸ ਪ੍ਰਕਾਰ ਪੱਤਰੀ ਸਿੱਟਾ ਦੱਸਣ ਰੂਪ ਛੁਰੀ ਕੱਢ ਲੈਂਦਾ। ਪ੍ਰਤੱਖ ਛੁਰੀਆਂ ਮਾਰ ਮਾਰ ਕੇ ਲੋਕ ਜਿਹੜੇ ਹੁੰਦੇ ਸਨ ਲੋਕਾਂ ਨੂੰ ਡਰਾਇਆ ਕਰਦੇ, ਆਪਦੇ ਪੇਟ ਵਿੱਚ ਥੋੜਾ ਵਾਲਾ ਲਹੂ ਕੱਢ ਲੈਣਾ, ਜਜਮਾਨ ਡਰ ਕੇ ਦਾਨ ਦੇ ਦੇਣਾ।
ਵੇਦ ਪੜੈ ਮੁਖ ਮੀਠੀ ਬਾਣੀ।
ਅਤੇ ਵੇਦ ਦੀਆਂ ਮੁੱਖੋਂ ਮਿੱਠੀਆਂ ਬਾਣੀਆਂ ਪੜ੍ਹਦਾ ਮਹਾਰਾਜ ਕਹਿੰਦੇ ਹੈ।
ਜੀਆਂ ਕੋਹਤ ਨਾ ਸੰਗੈ ਪ੍ਰਾਣੀ।
ਤੇ ਜੀਆਂ ਨੂੰ ਮਾਰਨ ਤੋਂ ਪ੍ਰਾਣੀਆਂ ਸੰਗਦਾ ਨਹੀਂ। ਦੱਸ ਇਹ ਝਟਕਾ ਇੱਕ ਪਟਕਾ ਕੀ ਹੈ, ਇਹ ਕਿਵੇਂ ਹਲਾਲ ਹੋ ਗਿਆ? ਸੋ ਇਸ ਪ੍ਰਕਾਰ ਜਿਵੇਂ ਮੁਸਲਮਾਨਾਂ ਦਾ ਹਲਾਲ ਨਹੀਂ, ਇਵੇਂ ਇਹਨਾਂ ਦਾ ਵੀ ਹਲਾਲ ਨਹੀਂ ਹੋ ਸਕਦਾ। ਇਸ ਪ੍ਰਕਾਰ ਮਹਾਰਾਜ ਖੰਡਨ ਕੀਤਾ ਹੈ। ਕਹਿੰਦੇ ਜੀਆਂ ਨੂੰ ਮਾਰਦਾ ਪ੍ਰਾਣੀਆਂ ਸੰਗਦਾ ਨਹੀਂ, ਬ੍ਰਾਹਮਣ ਦਾ ਕਰਮ ਨਹੀਂ ਜੀਆਂ ਨੂੰ ਮਾਰਨਾ, ਸੋ ਰੱਖਿਆ ਕਰਨੀ ਕਰਮ ਹੈ। ਸੋ ਵੇਦਾਂ ਨੂੰ ਮਿੱਠੀ ਬਾਣੀ ਨੂੰ ਪੜ੍ਹਨਾ, ਕਹਿੰਦਾ ਜਿਸ ਦੇ ਉੱਤੇ ਵੇਦ ਦਾ ਪਾਠ ਪੜ੍ਹਿਆ ਜਾਵੇ, ਕਹਿੰਦੇ 100 ਸਾਲ ਸਵਰਗ ਵਿੱਚ ਉਹ ਘੋੜਾ ਵਸਦਾ ਹੈ, ਤੇ ਤੂੰ ਕਿਉਂ ਨਹੀਂ 100 ਸਾਲ ਵਸਦਾ, ਉਹਦਾ ਸਿਰ ਦੇ ਜਾ ਤਾਂ ਜੱਗ ਵਿੱਚ। ਸੋ ਇਹ ਜੀਆਂ ਨੂੰ ਮਾਰਦਾ ਪ੍ਰਾਣੀਆਂ ਸੰਗਦਾ ਨਹੀਂ, ਸੰਕੋਚਦਾ ਨਹੀਂ ਹੈ।
ਕਹੋ ਨਾਨਕ ਜਿਸ ਕਿਰਪਾ ਧਾਰੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਤਾਂ ਭਾਈ ਜਿਨ੍ਹਾਂ ਤੋਂ ਮੇਰਾ ਵਾਹਿਗੁਰੂ ਸਤਿਗੁਰੂ ਜੀ ਕਹਿੰਦੇ ਕਿਰਪਾ ਦ੍ਰਿਸ਼ਟੀ ਧਾਰਦਾ ਕਰਦਾ ਹੈ,
ਹਿਰਦਾ ਸੁਧ ਬ੍ਰਹਮ ਵਿਚਾਰੈ।
ਉਹਨਾਂ ਦਾ ਹਿਰਦਾ ਸੁੱਧ ਹੁੰਦਾ ਹੈ, ਉਹ ਬ੍ਰਹਮਾਤਮਾ ਨੂੰ ਵਿਚਾਰਦਾ। ਸਾਰਿਆਂ ਜਦ ਸਭ ਮੈਂ ਇਹ ਖੁਦਾ ਕਹੇ ਤਾਂ ਤੋ ਕਿ ਮੁਰਗੀ ਮਾਰੇ, ਜਿਵੇਂ ਮੁੱਲਾਂ ਨੂੰ ਕਿਹਾ, ਇਵੇਂ ਇਹਨਾਂ ਨੂੰ ਪੰਜਵੇਂ ਪਾਤਸ਼ਾਹ ਨੇ ਕਿਹਾ ਜੀਆਂ ਨੂੰ ਮਾਰਦਾ ਹੋਇਆ ਪ੍ਰਾਣੀਆਂ ਸੰਗਦਾ ਨਹੀਂ ਹੈ ਤੂੰ। ਐਸਾ ਜੱਗ ਵਿੱਚ ਕਹਿੰਦਾ ਪਸ਼ੂ ਪਵਿੱਤਰ ਹੋ ਜਾਂਦਾ, ਮੁਕਤ ਹੋ ਜਾਂਦਾ, ਇਹ ਗੱਲਾਂ ਮਾਰਦਾ ਹੈ।
ਕਹੋ ਨਾਨਕ ਜਿਸ ਕਿਰਪਾ ਧਾਰੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਧਾਰਦਾ ਹੈ,
ਹਿਰਦਾ ਸੁਧ ਬ੍ਰਹਮ ਵਿਚਾਰੈ।
ਉਹਦਾ ਹਿਰਦਾ ਸੁੱਧ ਹੁੰਦਾ, ਉਹ ਬ੍ਰਹਮਾਤਮਾ ਤਾਂ ਹੀ ਵਿਚਾਰਦਾ ਹੈ। ਜੱਗ ਆਦਿਕਾਂ ਦੇ ਯਜੁਰਵੇਦ ਦੇ ਵਿੱਚ ਇਹੋ ਜਿਹੇ ਪ੍ਰਸੰਗ ਲਿਖੇ ਹੋਏ ਹੈ। ਜੱਗ ਕਰਤਾ ਪੁਰਖ ਦੀ ਰਾਣੀ ਘੋੜੇ ਦੇ ਗੁਪਤ ਅੰਗਾਂ ਨੂੰ ਪਕੜਾ ਕੇ ਖੜੇ ਕਰਕੇ ਇਸ ਘੋੜੇ ਦੇ ਤਾਈਂ ਕਤਲ ਕਰਦੇ ਹਨ, ਉਹ ਜੱਗ ਵਿੱਚ ਉਹਦੇ ਚਾਰ ਹਿੱਸੇ ਕਰਕੇ ਇੱਕ ਜੱਗ 'ਚ ਹਵਨ ਕਰਦੇ ਆ, ਇੱਕ ਬ੍ਰਾਹਮਣ ਲੈਂਦੇ ਹਨ, ਇੱਕ ਛਤਰੀਆਂ ਨੂੰ ਦਿੰਦੇ ਆ, ਇੱਕ ਰਾਜੇ ਨੂੰ ਦਿੰਦੇ ਆ। ਇਸ ਪ੍ਰਕਾਰ ਦੇ ਹਿੱਸੇ ਜੇ ਹਨ। ਸੋ ਇਹ ਜਿਹੀਆਂ ਗੱਲਾਂ ਜਿਹੜੀਆਂ ਉਹ ਕਹਿਣ ਯੋਗ ਨਹੀਂ, ਇਹ ਜਿਹੀਆਂ ਬੁਰੇ ਵਿਚਾਰਾਂ ਵਾਲੀਆਂ ਗੱਲਾਂ ਉੱਥੇ ਕਰਦੇ ਹਨ। ਹਾਂਜੀ।
ਹਿਰਦਾ ਸੁਧ ਬ੍ਰਹਮ ਵਿਚਾਰੈ।
ਅਤੇ ਹਿਰਦਾ ਉਹਦਾ ਸ਼ੁੱਧ ਹੁੰਦਾ ਜਿਹੜਾ ਪਰਮਾਤਮਾ ਦੀ ਵਿਚਾਰ ਕਰੇ, ਸਾਹਿਬ ਕਹਿੰਦੇ ਹਨ।
ਗੌੜੀ ਮਹੱਲਾ ਪੰਜਵਾ। ਫਿਰ ਘਰ ਬੈਸੋ ਹਰ ਜਨ ਪਿਆਰੇ।
ਸਤਿਗੁਰੂ ਮਹਾਰਾਜ ਸਾਹਿਬ ਜੀ ਜਿਸ ਵਕਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਵਿਆਹ ਕਰਕੇ ਆਏ, ਉਸ ਵਕਤ ਸੁਲੀ ਦਾ ਚੜ੍ਹ ਕੇ ਆਉਣਾ ਸੰਗਤਾਂ ਸੁਣ ਲਿਆ। ਅੰਮ੍ਰਿਤਸਰ ਸਾਹਿਬ 'ਚ ਬਹੁਤ ਸਾਰੀ ਹਿਲਚਲੀ ਹੋ ਗਈ। ਸੰਗਤਾਂ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਅੱਗੇ ਤਾਂ ਬਡਾਲੀ ਸਾਹਿਬ ਚਲੇ ਗਏ ਸੀ, ਹੁਣ ਤਾਂ ਚੜ੍ਹ ਕੇ ਆ ਰਿਹਾ ਹੈ। ਗੁਰੂ ਮਹਾਰਾਜ ਸਾਹਿਬ ਨੇ ਪਿੱਛੇ ਵੀ ਸ਼ਬਦ ਉਚਾਰਿਆ ਸੀ, ਜਿਹੜਾ ਗਰੀਬਾਂ ਉੱਪਰ ਜੇ ਖਿੰਜੈ ਦਾੜੀ, ਪਾਰ ਬ੍ਰਹਮ ਸਾਗਰ ਮੈਂ ਸਾੜੀ। ਮਹਾਰਾਜ ਸਾਹਿਬ ਸੰਗਤ ਦੀ ਰੱਖਿਆ ਕਰਨ ਵਾਸਤੇ ਸ਼ਬਦ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਕਰਨ ਵਾਸਤੇ ਇਹ ਸ਼ਬਦ ਉਚਾਰਨ ਕੀਤਾ ਹੈ।
ਗੌੜੀ ਮਹੱਲਾ ਪੰਜਵਾ। ਫਿਰ ਘਰ ਬੈਸੋ ਹਰ ਜਨ ਪਿਆਰੇ।
ਹੇ ਹਰੀ ਦੇ ਪਿਆਰੇ ਜਨ ਗੁਰਸਿੱਖੋ, ਇਸ ਤੋਂ ਘਰਾਂ 'ਚ ਬੈਠੋ, ਕਿੱਧਰ ਨਿਕਲ ਕੇ ਜਾਣਾ ਹੈ ਤੁਸੀਂ, ਕਿਸ ਪਾਸੇ ਇਸ ਵਕਤ ਤੁਹਾਨੂੰ ਇਹ ਜਿਹੜੀ ਹਾਲਤ ਹੋਈ ਵੀ ਅਸੀਂ ਚਲੇ ਜਾਈਏ ਅੰਮ੍ਰਿਤਸਰ ਛੱਡ ਕੇ, ਕਿੱਥੇ ਟਿਕ ਕੇ ਬੈਠਣਾ ਕਰੋ ਹਰੀ ਦੇ ਪਿਆਰੇ ਜਨੋ ਸੰਤ ਭਗਤੋ।
ਸਤਿਗੁਰ ਤੁਮਰੇ ਕਾਜ ਸਵਾਰੇ।
ਇਸੇ ਤਰ੍ਹਾਂ ਫਿਰ ਕਰ ਹੋ ਕੇ ਸਾਧ ਸੰਗਤ ਰੂਪੀ ਘਰ 'ਚ ਹੇ ਹਰੀ ਦੇ ਪਿਆਰੇ ਜਨੋ ਸੰਤ ਜਨੋ ਬੈਠਣਾ ਕਰੋ। ਫਿਰ ਹੋ ਕੇ ਘਰ ਅੰਤःਕਰਨ ਦੇ ਅੰਦਰ ਚਿੱਤ ਸਥਿਤ ਹੋ ਕੇ ਤੁਰੀਆ ਪਦ ਰੂਪੀ ਘਰ 'ਚ ਬੈਠਣਾ ਕਰੋ ਹਰੀ ਦੇ ਪਿਆਰੇ ਜਨੋ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰੂ ਸਾਹਿਬ ਨੇ ਤੁਹਾਡੇ ਇਹ ਸੰਸਾਰ ਦੇ ਕਾਰਜ ਵੀ ਸਵਾਰ ਦਿੱਤੇ ਹੈ, ਪਰਮਾਰਥ ਦੇ ਕਾਰਜ ਵੀ ਸਵਾਰ ਦਿੱਤੇ ਹਨ।
ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਿਹੜੇ ਦੁਸ਼ਟ ਹੋਣਗੇ, ਉਹ ਦੂਤੀਆਂ ਲਾਉਣ ਵਾਲੇ, ਇਸ ਪ੍ਰਕਾਰ ਸੁਲਹੀ ਤੇ ਸਲੱਬੀ ਆਦਿਕ ਉਹ ਪਰਮੇਸ਼ਰ ਨੂੰ ਮਾਰ ਦਿੱਤੇ ਹੈ। ਆਵਿਆਂ 'ਚ ਪੈ ਕੇ ਸੁਲਹੀ ਸੜ ਗਿਆ ਸੀ, ਸਲੱਬੀ ਚੜ੍ਹ ਕੇ ਆਇਆ, ਉਸ ਵੇਲੇ ਗੋਇੰਦਵਾਲ ਸਾਹਿਬ ਦੇ ਮੰਡ ਵਿੱਚ ਸਜਦਾ ਨੂੰ ਮਾਰ ਦਿੱਤਾ ਸੀ। ਇਸ ਪ੍ਰਕਾਰ ਫਰਮਾਉਂਦੇ ਹੈ ਦੁਸ਼ਟ ਜਿਹੜੇ ਹੈ ਪ੍ਰਿਥੀਏ ਆਦਿਕ ਦੂਤ ਜੋ ਹਨ, ਅਨੇਕ ਪ੍ਰਕਾਰ ਸਲੱਬੀ ਆਦਿਕ, ਇਹ ਸਭ ਪਰਮੇਸ਼ਰ ਨੂੰ ਮਾਰ ਤੇ ਭੈ ਨਾ ਕਰੋ ਸੰਗਤ। ਇਵੇਂ ਦੁਸ਼ਟ ਜੋ ਅਗਿਆਨ ਆਦਿਕ ਹੈ, ਦੂਤ ਜੋ ਕਾਮ ਕ੍ਰੋਧ ਆਦਿਕ ਹੈ, ਇਹ ਪਰਮੇਸ਼ਰ ਅਧਿਕਾਰੀਆਂ ਦੇ ਸਾਰੇ ਨਿਵਰਤ ਕਰ ਦਿੱਤੇ ਹਨ।
ਜਨ ਕੀ ਪੈਜ ਰੱਖੀ ਕਰਤਾਰੇ।
ਆਪ ਦੇ ਜਨਾਂ ਦੀ ਪੈਜ ਸੱਚੇ ਪਾਤਸ਼ਾਹ ਨੂੰ ਪ੍ਰਤੱਗਿਆ ਰੱਖਣੀ ਕੀਤੀ ਕਰਤਾਰ ਅਕਾਲ ਪੁਰਖ ਨੇ।
ਬਾਦਸ਼ਾਹ ਸਾਹ ਸਭ ਵਸ ਕਰ ਦੀਨੇ।
ਇਹ ਗੁਰਸਿੱਖੋ, ਬਾਦਸ਼ਾਹ ਜਿਹੜਾ ਹੈ ਜਹਾਂਗੀਰ, ਉਹਨੇ ਵੀ ਕਿਹਾ ਜੋ ਗੁਰੂ ਰਾਮਦਾਸ ਸਾਹਿਬ ਜੀ ਨੇ ਕਰਤਾ ਮੈਂ ਨਹੀਂ ਉਹਨੂੰ ਮੋੜ ਸਕਦਾ, ਪਿਰਥੀਏ ਨੂੰ ਨਿਰੁੱਤਰ ਕਰਤਾ ਸੀ। ਉਹ ਬਾਦਸ਼ਾਹ ਜਹਾਂਗੀਰ ਵੀ ਅਤੇ ਸ਼ਾਹ ਜਿਹੜੇ ਸਨ ਵਜ਼ੀਰ ਖਾਂ ਆਦਿਕ ਸਾਰੇ ਵਸ ਕਰ ਦਿੱਤੇ ਮਹਾਰਾਜ ਨੇ। ਉਹਦਾ ਜਲੋਧਰ ਦੀ ਬਿਮਾਰੀ ਚੱਕ ਕੇ ਸਿੱਖ ਬਣਾ ਲਿਆ, ਸੁਖਮਨੀ ਸਾਹਿਬ ਦਾ ਨਿਜਮੀ ਹੋ ਗਿਆ ਸੀ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਇਸੇ ਪ੍ਰਕਾਰ ਬਾਦਸ਼ਾਹ ਜੋ ਅਗਿਆਨ ਹੈ ਤੇ ਸ਼ਾਹ ਜਿਹੜਾ ਬਣਿਆ ਹੋਇਆ ਮਾਨਵ ਹੈ, ਇਹ ਸਾਰੇ ਵਸ ਕਰ ਦਿੱਤੇ ਹੈ। ਬਾਦਸ਼ਾਹ ਮਾਨਵ ਹੈ, ਸ਼ਾਹੂਕਾਰ ਦੀ ਨਿਆਈ ਜਿਹੜੇ ਅੰਦਰ ਤਨ ਦੇ ਪ੍ਰਾਣ ਆਦਿਕ ਹਨ, ਇਹ ਸਾਰਿਆਂ ਨੂੰ ਸਿਮਰਨ ਦੇ ਨਾਲ ਵਸ ਕਰ ਲਿਆ ਹੈ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਬਾਦਸ਼ਾਹ ਕੌਣ? ਮੋਹ ਬਣਿਆ ਹੋਇਆ ਸੀ ਜਿਹੜਾ, ਉਹ ਹੀ ਵਸ ਕਰਦਾ ਹੈ। ਸ਼ਾਹੂਕਾਰ ਜਿਹੜਾ ਮਨ ਬਣਿਆ ਸੀ ਉਹ ਹੀ ਵਸ ਕਰ ਦਿੱਤਾ ਹੈ। ਇਹ ਸਾਰੇ ਅਧੀਨ ਕਰਦੇ, ਆਸਰੀ ਸੰਪਦਾ ਦੇਵੀ ਸੰਪਦਾ ਦਾ ਹੰਕਾਰ ਨਹੀਂ ਫੁਰਦਾ ਹੈ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਅੰਮ੍ਰਿਤ ਅਮਰ ਕਰਨ ਵਾਲਾ ਨਾਮ ਜੋ ਪਰਮੇਸ਼ਰ ਦਾ ਮਹਾਰਸ ਬ੍ਰਹਮਾਨੰਦ ਦੇਣ ਵਾਲਾ ਹੈ, ਉਸ ਨੂੰ ਪੀਨੇ ਪੀਣਾ ਕਰਦੇ ਹਾਂ।
ਨਿਰਭਉ ਹੋਏ ਭਜੋ ਭਗਵਾਨ।
ਇਹ ਪ੍ਰੇਮੀ ਜਨੋ, ਨਿਰਭੈ ਹੋ ਜਾਓਗੇ, ਭਗਵਾਨ ਪਰਮੇਸ਼ਰ ਦਾ ਭਜਨ ਕਰੋ, ਨਿਰਭੈ ਹੋ ਕੇ ਪਰਮੇਸ਼ਰ ਦਾ ਭਜਨ ਕਰੋ, ਸੰਸਾ ਨਾ ਰੱਖੋ ਹਿਰਦੇ 'ਚ ਕੋਈ।
ਸਾਧ ਸੰਗਤ ਮਿਲ ਕੀਨੋ ਦਾਨ।
ਇਹ ਭਾਈ ਸਾਧ ਸੰਗਤ ਨਾਲ ਮਿਲਣੇ ਕਰਕੇ ਮਹਾਰਾਜ ਨੇ ਨਾਮ ਦਾ ਦਾਨ ਸਾਨੂੰ ਦੇਣਾ ਕੀਤਾ ਹੈ। ਜੋ ਸਾਧ ਸੰਗਤ ਨਾਲ ਮਿਲੇ ਹੈ ਉਹਨਾਂ ਨੂੰ ਮਹਾਰਾਜ ਜੀ ਨੇ ਨਾਮ ਦਾ ਦਾਨ ਦੇਣਾ ਕੀਤਾ, ਬਖਸ਼ਿਸ਼ ਕੀਤੀ ਹੈ।
ਸ਼ਰਨ ਪਰੇ ਪ੍ਰਭ ਅੰਤਰ ਜਾਮੀ।
ਸ਼ਰਨ ਪਏ ਹਾਂ ਪ੍ਰਭੂ ਜਿਹੜਾ ਸਾਰਿਆਂ ਦੇ ਅੰਦਰਲੀ ਜਾਣਨ ਵਾਲਾ ਪਰਮੇਸ਼ਰ ਹੈ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਉਸ ਪ੍ਰਭੂ ਸੁਆਮੀ ਅਕਾਲ ਪੁਰਖ ਦੀ ਗੁਰੂ ਸਾਹਿਬ ਜੀ ਕਹਿੰਦੇ ਟੇਕ ਪਕੜਨਾ ਕੀਤੀ ਹੈ ਭਾਈ।
ਗੌੜੀ ਮਹੱਲਾ ਪੰਜਵਾ। ਹਰ ਸੰਗ ਰਾਤੇ ਭਾਹਿ ਨਾ ਜਲੈ।
ਹੇ ਗੁਰੂ ਮਹਾਰਾਜ ਸਾਹਿਬ, ਅਸੀਂ ਮਹਾਰਾਜ ਦੇ ਨਾਮ ਦਾ ਜੁੜ ਜਾਈਏ, ਸਾਡੀ ਰੱਖਿਆ ਹੋਊ ਕਿ ਨਹੀਂ? ਤਾਂ ਮਹਾਰਾਜ ਸਾਹਿਬ ਰੱਖਿਆ ਦਾ ਸ਼ਬਦ ਉਚਾਰਦੇ ਨੇ, ਹੇ ਗੁਰਸਿੱਖੋ,
ਹਰ ਸੰਗ ਰਾਤੇ ਭਾਹਿ ਨਾ ਜਲੈ।
ਜੋ ਹਰੀ ਦੇ ਨਾਲ ਰੰਗੇ ਜਾਣਗੇ ਉਹ ਅੱਗ 'ਚ ਨਹੀਂ ਸੜ ਸਕਣਗੇ। ਦੇਖ ਲਓ, ਮਾਤਾ ਦੇ ਗਰਭ ਦੀ ਅੱਗ 'ਚ ਨਹੀਂ ਸੜੇ। ਪ੍ਰਹਿਲਾਦ ਭਗਤ ਨੂੰ ਅੱਗ ਸਿੱਟਿਆ ਸੀ, ਅੱਗ ਸਾੜ ਨਹੀਂ ਸਕੀ, ਹੋਈ ਸੜ ਗਈ ਸੀ ਤੇ ਪ੍ਰਹਿਲਾਦ ਬਚ ਗਿਆ ਸੀ। ਇਸੇ ਪ੍ਰਕਾਰ ਕਬੀਰ ਜੀ ਨੂੰ ਅੱਗ ਵਿੱਚ ਸਿੱਟਿਆ ਸੀ ਸਿਕੰਦਰ ਬਾਦਸ਼ਾਹ ਨੇ, ਇਹ ਵੀ ਅੱਗ 'ਚ ਨਹੀਂ ਸੜੇ। ਇਸ ਪ੍ਰਕਾਰ ਹਰੀ ਦੇ ਨਾਲ ਰੰਗੇ ਹੋਏ ਮਾਇਆ ਰੂਪੀ ਅੱਗ 'ਚ ਵੀ ਨਹੀਂ ਸੜਦੇ, ਤ੍ਰਿਸ਼ਨਾ ਰੂਪੀ ਅੱਗ 'ਚ ਵੀ ਨਹੀਂ ਸੜਦੇ, ਨਰਕ ਦੀ ਅੱਗ ਵਿੱਚ ਵੀ ਨਹੀਂ ਸੜਦੇ, ਨਰਕਾਂ ਨੂੰ ਵੀ ਠੰਡੇ ਕਰ ਦਿੰਦੇ ਹਨਗੇ। ਇਸ ਪ੍ਰਕਾਰ ਕਿਸੇ ਪ੍ਰਕਾਰ ਦੀ ਅੱਗ, ਈਰਖਾ ਦੀ ਅੱਗ ਵਿੱਚ, ਤ੍ਰਿਸ਼ਨਾ ਦੀ ਅੱਗ ਵਿੱਚ, ਕ੍ਰੋਧ ਦੀ ਅੱਗ ਵਿੱਚ ਨਹੀਂ ਉਹ ਸੜਦੇ, ਕਾਲ ਦੀ ਅੱਗ ਵਿੱਚ ਵੀ।
ਹਰ ਸੰਗ ਰਾਤੇ ਮਾਇਆ ਨਹੀਂ ਛਲੈ।
ਜੋ ਹਰੀ ਦੇ ਵਿੱਚ ਰੰਗੇ ਉਹਨਾਂ ਨੂੰ ਮਾਇਆ ਨਹੀਂ ਛੱਡ ਸਕਦੀ। ਕਬੀਰ ਆਈ ਮੁਝੇ ਪੈ ਅਨ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਅਨੇਕਾਂ ਭੇਸ ਧਾਰ ਕੇ ਕਦੇ ਤਾਣੀ ਬਣਾਉਣ ਵਾਲੀ ਬਣ ਕੇ ਆ ਗਈ, ਕਦੇ ਮੋਹਰਾਂ ਦੇਣ ਵਾਲੀ ਸ਼ਾਹੂਕਾਰਨੀ ਬਣ ਕੇ ਆ ਗਈ। ਕਿਉਂ ਬੜੇ ਭੇਸ ਬਣਾ ਕੇ ਕਬੀਰ ਜੀ ਕਹਿੰਦੇ ਅਸੀਂ ਸਾਡੇ ਕੋਲ ਆਈ ਸੀ ਤੇ ਸਾਡੀ ਗੁਰੂ ਸਾਹਿਬ ਰੱਖਿਆ ਕੀਤੀ ਹੈ। ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਇਉਂ ਸਾਡੇ ਤਾਈਂ ਮਹਾਰਾਜ ਸਾਹਿਬ ਰੱਖਿਆ ਹੈ। ਹਰ ਸੰਗ ਰਾਤੇ,
ਹਰ ਸੰਗ ਰਾਤੇ ਮਾਇਆ ਨਹੀਂ ਛਲੈ।
ਹਰੀ ਦੇ ਸੰਗ ਰੰਗਿਆ ਹੋਇਆ ਮਾਇਆ ਨਹੀਂ ਛਲਦੀ। ਇੱਕ ਵਾਰ ਦੀ ਗੱਲ ਹੈ, ਸਾਧ ਸੰਗਤ ਜੀ, ਭਗਤ ਜੀ ਬੈਠੇ ਸਨ ਕਿ ਰਾਣੀ ਦਾ ਰੂਪ ਧਾਰ ਕੇ ਮਾਇਆ ਆ ਗਈ। ਆ ਕੇ ਕਹਿਣ ਲੱਗੀ, ਮਹਾਰਾਜ ਮੈਨੂੰ ਕੋਈ ਸੇਵਾ ਦੱਸੋ। ਲੋਈ ਨੇ ਵੇਖ ਲਈ ਕੋਲੇ ਬੈਠੀ, ਕਹਿਣ ਲੱਗੀ, ਮਹਾਰਾਜ ਕੌਣ ਹੈ ਰਾਣੀ, ਚੰਗੇ ਲੀੜੇ ਗਹਿਣੇ ਪਾਏ ਹੈ, ਇਹ ਤੁਸੀਂ ਭਗਤ ਬਣ ਕੇ ਇਹਦੇ ਨਾਲ ਗੱਲਾਂ ਬਾਤਾਂ ਕਰਦੇ ਹੋ, ਦੱਸੋ ਕਿਉਂ ਪ੍ਰਾਈਵੇਟ ਬੈਠੇ ਹੋ? ਸੁਣ ਕੇ ਕਿਹਾ, ਲੋਈ ਇਹ ਮਾਇਆ ਸੀ। ਕਹਿੰਦੇ ਮਹਾਰਾਜ ਫਿਰ ਭੁੱਖੇ ਕਿਉਂ ਮਾਰਦੇ ਹੋ ਸਾਨੂੰ, ਲੈ ਲਓ ਮਾਇਆ ਥੋੜੀ ਵਾਲੀ। ਕਹਿਣ ਲੱਗੇ ਵਿਘਨ ਪਾਉਂਦੀ ਲੋਈ, ਇਹਨੂੰ ਅਸੀਂ ਅੰਗੀਕਾਰ ਨਹੀਂ ਕਰਦੇ, ਇਹਦਾ ਆਦਰ ਨਹੀਂ ਕਰਦੇ। ਕਹਿੰਦੇ ਚੰਗਾ ਜੀ, ਜੇ ਤੁਸੀਂ ਨਹੀਂ ਲੈਣੀ ਮੇਰੇ ਭਰਾਵਾਂ ਨੂੰ ਦੇ ਦਿਓ। ਕਹਿੰਦੇ ਚੰਗਾ, ਕੱਲ ਨੂੰ ਆਈ ਤਾਂ ਕਹਿ ਦਿਆਂਗੇ। ਦੂਏ ਦਿਨ ਮਾਇਆ ਆਈ, ਮੱਥਾ ਟੇਕਣ ਆਗਿਆ ਦੇਤੀ ਵੀ ਕੋਈ ਲੋਈ ਦੇ ਭਰਾਵਾਂ ਨੂੰ ਜਲਵਾ ਵਿਖਾ। ਉਸ ਵੇਲੇ ਮਾਇਆ ਨੂੰ ਜਾ ਕੇ ਆਗਿਆ ਭਗਤਾਂ ਦੀ ਮੰਨ ਕੇ ਲੋਈ ਦੇ ਪੇਕਿਆਂ ਦੇ ਘਰ 'ਚ ਭਰਾਵਾਂ ਦੇ ਘਰ ਜਾ ਪ੍ਰਵੇਸ਼ ਹੋਈ। ਜਲਾਹੇ ਆਪੋ ਵਿੱਚ ਹੀ ਲੜ ਪਏ, ਲੜ ਕੇ ਖੱਡੀਆਂ ਪੱਟ ਲਈਆਂ। ਖੱਡੀਆਂ ਪੱਟਣ ਤੋਂ ਮੋਹਰਾਂ ਨਿਕਲ ਆਈਆਂ ਹੇਠੋਂ। ਮੋਹਰਾਂ ਨਿਕਲਣ ਤੋਂ ਪਾਤਸ਼ਾਹ ਦੇ ਵਜ਼ੀਰ ਬਣ ਗਏ। ਸਿਕੰਦਰ ਲੋਧੀ ਨੂੰ ਵਜ਼ੀਰ ਬਣਾ ਲਏ। ਕੁਝ ਚਿਰ ਰਹਿੰਦਿਆਂ ਸਮਾਂ ਆਇਆ, ਇੱਕ ਦਿਨ ਸਿਕੰਦਰ ਦੇ ਜਿਹੜਾ ਲੜਕਾ ਸੀ ਟਿੱਕਾ, ਉਹਨੂੰ ਕਿਸੇ ਹੋਰ ਰਾਜੇ ਨੇ ਆਪਣੀ ਪੁੱਤਰੀ ਦਾ ਸਾਕ ਭੇਜਿਆ। ਤੇ ਇਹ ਜਿਹੜੇ ਕਬੀਰ ਦੇ ਆਪਣੇ ਲੋਈ ਦੇ ਭਰਾ ਸਨ, ਇਹਨਾਂ ਨੇ ਕਿਹਾ, ਉਸ ਵੇਲੇ ਉਹਨੂੰ ਵਜ਼ੀਰ ਆਇਆ ਸੀ ਜਿਹੜਾ ਲੈ ਕੇ ਸਾਕ, ਕਹਿਣ ਲੱਗਾ ਜੀ ਰਾਜੇ ਦੇ ਲੜਕੇ ਨੂੰ ਸਾਕ ਕਰਨਾ ਅਸੀਂ। ਇਹ ਕਹਿੰਦੇ ਸਾਡੇ ਅੱਲਾ ਦਿੱਤੇ ਨੂੰ ਕਰਦੇ, ਰਾਜੇ ਦਾ ਮੁੰਡਾ ਤਾਂ ਏਡਾ ਸਿਆਣਾ ਨਹੀਂ। ਉਹ ਹੈਰਾਨ ਹੋ ਗਿਆ, ਕਹਿੰਦੇ ਮੈਂ ਰਾਜਪੁੱਤਰੀ ਦਾ ਸਾਕ ਲੈ ਕੇ ਆਇਆ ਤੇ ਵਜ਼ੀਰ ਕਿੱਡਾ ਵਿਗੜਿਆ ਹੋਇਆ, ਇਹ ਕਿਉਂ ਕਹਿੰਦਾ? ਰਾਜੇ ਨੂੰ ਪ੍ਰਾਈਵੇਟ ਸਿਕੰਦਰ ਨੂੰ ਕਿਹਾ ਕਿ ਸਿਕੰਦਰ, ਮੈਂ ਤੇਰੇ ਪੁੱਤਰ ਵਾਸਤੇ ਸਾਕ ਲੈ ਕੇ ਆਇਆ ਸੀ, ਤੇਰੇ ਵਜ਼ੀਰ ਇੰਨੇ ਵਿਗੜੇ, ਉਹ ਕਹਿੰਦੇ ਸਾਡੇ ਮੁੰਡੇ ਨੂੰ ਕਰ ਜਾ, ਰਾਜੇ ਦਾ ਮੁੰਡਾ ਏਡਾ ਸਿਆਣਾ ਨਹੀਂ ਹੈ। ਇਹ ਗੱਲ ਸੁਣ ਕੇ ਕਹਿਣ ਲੱਗਾ ਫੇਰ ਕਿਵੇਂ ਕਰੀਏ? ਕਹਿੰਦੇ ਇਹ ਤਾਂ ਤੇਰੇ ਬਰੂਦ ਨਾਲ ਉਡਾਉਣ ਵਾਲੇ ਹੈ। ਕਹਿੰਦੇ ਚੰਗਾ, ਮੈਂ ਫਿਰ ਉਡਾ ਦੂੰ ਇਹਨਾਂ ਨੂੰ, ਐਂ ਕਰ ਤੂੰ ਉਹਨਾਂ ਨੂੰ ਕਹਿ ਜਾ ਵੀ ਤੁਹਾਡੇ ਅੱਲਾ ਦਿੱਤੇ ਨੂੰ ਮੈਂ ਸਾਕ ਕੀਤਾ ਤੇ ਕੋਈ ਤਰੀਕ ਰੱਖ ਲਿਆ। ਉਹ ਤਰੀਕ ਰੱਖ ਕੇ ਚਲਿਆ ਗਿਆ ਵਜ਼ੀਰ। ਉਸ ਦਿਨ ਮੰਦਰ ਤਿਆਰ ਕੀਤਾ, ਬਰੂਦ ਹੇਠਾਂ ਰੱਖ ਰੱਖ ਕੇ ਸਿਕੰਦਰ ਨੇ ਸਾਰਾ ਜਿੰਨਾ ਪਰਿਵਾਰ ਸੀ ਸਾਰਾ ਬੁਲਾ ਲਿਆ। ਬੁਲਾ ਕੇ ਪਰਿਵਾਰ ਦੇ ਤਾਈਂ ਕਹਿਣ ਲੱਗਾ, ਹੋਰ ਤਾਂ ਨਹੀਂ ਕੋਈ ਰਹਿੰਦਾ?
ਇਹ ਕਹਿਣ ਲੱਗਾ ਕਿ ਕਬੀਰ ਅਜੇ ਰਹਿੰਦਾ, ਲੋਈ ਨਹੀਂ ਆਈ। ਇਧਰ ਕਬੀਰ ਸਾਹਿਬ ਤੇ ਲੋਈ ਨੂੰ ਸੁਨੇਹਾ ਆਇਆ ਵੀ ਛੇਤੀ ਆਓ। ਕਬੀਰ ਸਾਹਿਬ ਜਾਣਦੇ ਸਨ ਇਹ ਕੋਈ ਪਛੜਨ ਤੁਰਨ ਨਾ, ਲੋਈ ਕਹੇ ਤੂੰ ਛੇਤੀ ਨਹੀਂ ਤੁਰਦੇ। ਅਖੀਰ ਕਾਂਸੀ ਤੋਂ ਬਾਹਰ ਜਦੋਂ ਕਬੀਰ ਨਿਕਲਿਆ, ਉਦੋਂ ਜਿਸ ਮੰਦਰ ਦੇ ਵਿੱਚ ਇਹਨਾਂ ਨੂੰ ਟਿਕਾਇਆ ਸੀ ਸਗਨ ਦੇਣ ਵਾਸਤੇ, ਉਹ ਮੰਦਰ ਦੇ ਅੱਗ ਲਾਤੀ ਬਰੂਦ ਨੂੰ। ਅੱਗ ਲੱਗਣ ਤੋਂ ਬੜੇ ਉੱਚੀ ਉੱਚੀ ਮਕਾਨ ਉੱਡਣ। ਲੋਈ ਕਹਿੰਦੀ ਮੇਰੇ ਭਰਾਵਾਂ ਦੇ ਬੁਰਜ ਉੱਡਦੇ ਆ, ਕਹਿੰਦੇ ਚੱਲ ਕੇ ਵੇਖੇਂਗੀ। ਜਦੋਂ ਵੇਖਿਆ ਜਾ ਕੇ, ਨਾ ਉੱਥੇ ਭਰਾ ਨਾ ਕੋਈ ਭਤੀਜਾ, ਸਾਰੇ ਵਿੱਚ ਉੱਡ ਗਏ ਜਿੰਨਾ ਪਰਿਵਾਰ ਸੀ ਸਾਕ ਸੰਬੰਧੀ। ਫਿਰ ਲੱਗੀ ਰੋਣ, ਕਹਿਣ ਲੱਗੇ ਰੋਂਦੀ ਕਿਉਂ, ਇਹਨਾਂ ਦਾ ਸੁਭਾਅ ਹੀ ਇਹੋ ਜਿਹਾ ਹੈ, ਤੂੰ ਇਹ ਮੰਗੇ ਸੀ, ਇਹ ਨਾਲ ਦਾ ਜਲਵਾ ਵਿਖਾਤਾ ਸੀ, ਤਾਂ ਹੀ ਅੰਗੀਕਾਰ ਨਹੀਂ ਕਰਦੇ। ਸੁਣ ਕੇ ਲੋਈ ਨੂੰ ਉਦੋਂ ਬਾਅਦ ਨਹੀਂ ਫੇਰ ਕੋਈ ਇੱਛਾ ਪਦਾਰਥ ਦੀ ਕੀਤੀ। ਸੋ ਸਾਹਿਬ ਕਬੀਰ ਜੀ ਕਹਿੰਦੇ, ਮਹਾਰਾਜ ਕਹਿੰਦੇ ਹਨ,
ਹਰ ਸੰਗ ਰਾਤੇ ਮਾਇਆ ਨਹੀਂ ਛਲੈ,
ਇਸ ਪ੍ਰਕਾਰ ਹਰੀ ਵਿੱਚ ਰੰਗਿਆ ਹੋਇਆ ਮਾਇਆ ਨਹੀਂ ਛਲ ਸਕਦੀ, ਜਿਵੇਂ ਕਬੀਰ ਨਿਰਲੇਪ ਰਿਹਾ ਸੀ।
ਹਰ ਸੰਗ ਰਾਤੇ ਨਹੀਂ ਡੂਬੈ ਜਲਾ।
ਜੋ ਹਰੀ ਵਿੱਚ ਰੰਗੇ ਉਹਨਾਂ ਨੂੰ ਪਾਣੀ 'ਚ ਵੀ ਨਹੀਂ ਡੁੱਬਦੇ, ਜਿਵੇਂ ਪ੍ਰਹਿਲਾਦ ਜੀ ਨਹੀਂ ਡੁੱਬੇ। ਕਬੀਰ ਜੀ ਨੂੰ ਕੰਸ ਗੰਗਾ 'ਚ ਡੋਬਣਾ ਚਾਹਿਆ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਇਹ ਹਰੀ ਨਾਲ ਜਿਹੜੇ ਰੰਗੇ ਹੈ ਉਹ ਜਲ ਵਿੱਚ, ਜਿਵੇਂ ਭਾਈ ਗੁਰਦਾਸ ਸਾਹਿਬ ਨੇ ਸਾਰੀ ਆਗ ਦੀ ਸੰਗਤ ਪਾਰ ਕਰ ਲਈ ਸੀ, ਬਿਆਸਾ 'ਚ ਨਹੀਂ ਸੀ ਡੁੱਬੇ, ਗੋਡੇ ਗੋਡੇ ਪਾਣੀ ਸਾਰਿਆਂ ਦੇ ਆਇਆ ਸੀ। ਇਉਂ ਮਹਾਰਾਜ ਦਾ ਗੁਰ ਮੇਰੇ ਸੰਗ ਸਦਾ ਨਾਲੇ ਤੁਕ ਪੜ੍ਹਦੇ ਆਏ ਸਨ ਸਾਰੇ। ਇਸੇ ਪ੍ਰਕਾਰ ਸਾਧ ਸੰਗਤ ਜੀ ਪਦਾਰਥਾਂ ਰੂਪੀ ਪਾਣੀ 'ਚ ਵੀ ਨਹੀਂ ਉਹ ਡੁੱਬਣਗੇ, ਜੋ ਮਹਾਰਾਜ ਦੇ ਨਾਮ ਦੇ ਰੰਗੇ ਜਾਣਗੇ।
ਹਰ ਸੰਗ ਰਾਤੇ ਸੁਫਲ ਫਲਾ,
ਜੋ ਹਰੀ ਦੇ ਨਾਲ ਉੱਤੇ ਉਹ ਸਹਿਜ ਗਿਆਨ ਫਲਦੇ ਫਲਦੇ ਹਨ।
ਸਭ ਭੈ ਮਿਟਹਿ ਤੁਮਾਰੈ ਨਾਇ।
ਸਾਰੇ ਭੈ ਸੱਚੇ ਪਾਤਸ਼ਾਹ ਸਾਡੇ ਨਾਮ ਕਰਕੇ ਮਿਟ ਜਾਂਦੇ ਹਨ।
ਭੇਟਤ ਸੰਗ ਹਰ ਹਰ ਗੁਣ ਗਾਏ।
ਆਪ ਦੀ ਸੰਗਤ ਨਾਲ ਮਿਲਣੇ ਕਰਕੇ ਹਰ ਹਰ ਪਰਮੇਸ਼ਰ ਆਪ ਦੇ ਗੁਣ ਗਾਏ ਜਾਂਦੇ ਹਨ।
ਰਹਾਉ। ਹਰ ਸੰਗ ਰਾਤੇ ਮਿਟੈ ਸਭ ਚਿੰਤਾ,
ਜੋ ਹਰੀ ਦੇ ਨਾਲ ਰੰਗੇ ਹੋਏ ਪੁਰਸ਼ ਉਹਨਾਂ ਦੀ ਸਾਰੀ ਚਿੰਤਾ ਤੇ ਫਿਕਰ ਵੀ ਸਭ ਮਿਟ ਜਾਂਦੇ ਹਨ।
ਹਰ ਸਿਉ ਸੋ ਰਚੈ ਜਿਸ ਸਾਧ ਕਾ ਮੰਤਾ।
ਹਰੀ ਦੇ ਸਾਥ ਉਹ ਪੁਰਖ ਰਾਜਦੇ ਜਿਨ੍ਹਾਂ ਨੂੰ ਸਾਧ ਸੰਗਤ ਦਾ ਮੰਤਰ ਉਪਦੇਸ਼ ਪ੍ਰਾਪਤ ਹੋਇਆ ਹੈ।
ਹਰ ਸੰਗ ਰਾਤੇ ਜਮ ਕੀ ਨਹੀਂ ਤਰਾਸ,
ਜੋ ਹਰੀ ਦੇ ਨਾਲ ਰੰਗੇ ਹੋਏ ਪਰਮੇਸ਼ਰ ਨੂੰ ਜਮਾਂ ਦਾ ਵੀ ਡਰ ਨਹੀਂ ਰਹਿ ਜਾਂਦਾ ਹੈ।
ਹਰ ਸੰਗ ਰਾਤੇ ਪੂਰਨ ਆਸ।
ਜੋ ਅਕਾਲ ਪੁਰਖ ਨਾਲ ਰੰਗੇ ਉਹਨਾਂ ਦੀਆਂ ਆਸਾਂ ਵੀ ਸਾਰੀਆਂ ਪੂਰੀਆਂ ਹੋ ਜਾਂਦੀਆਂ ਹਨ।
ਹਰ ਸੰਗ ਰਾਤੇ ਦੂਖ ਨਾ ਲਾਗੈ,
ਜੋ ਹਰੀ ਦੇ ਨਾਲ ਰੰਗੇ ਨੂੰ ਜੰਮਣ ਮਰਨ ਦਾ ਦੁੱਖ ਵੀ ਨਹੀਂ ਲੱਗਦਾ ਹੈ।
ਹਰ ਸੰਗ ਰਾਤਾ ਅਨ ਦਿਨ ਜਾਗੈ।
ਜੋ ਹਰੀ ਦੇ ਨਾਲ ਰੰਗਿਆ ਰਾਤ ਨੇ ਮਨ ਉਹਦਾ ਗਿਆਨ ਅਵਸਥਾ ਜਾਗ ਆਉਂਦਾ ਹੈ।
ਹਰ ਸੰਗ ਰਾਤਾ ਸਹਿਜ ਘਰ ਵਸੈ।
ਜੋ ਹਰੀ ਦੇ ਨਾਲ ਰੰਗਿਆ ਸਹਿਜ ਸਰੂਪ ਰੂਪੀ ਘਰ 'ਚ ਵਸਦਾ ਹੈ।
ਹਰ ਸੰਗ ਰਾਤੇ ਭ੍ਰਮ ਭਉ ਨਸੈ।
ਜੋ ਮਹਾਰਾਜ ਦੇ ਵਿੱਚ ਰੰਗੇ ਉਹਨਾਂ ਦਾ ਭਰਮ ਵੀ ਤੇ ਭਉ ਵੀ ਸਾਰਾ ਨਸ ਜਾਂਦਾ ਹੈ, ਚਲਿਆ ਜਾਂਦਾ ਹੈ।
ਹਰ ਸੰਗ ਰਾਤੇ ਮਤ ਊਤਮ ਹੋਏ।
ਅਕਾਲ ਪੁਰਖ ਜੇ ਰੰਗਿਆ ਹੋਇਆ ਦੀ ਉੱਤਮ ਮੱਤ ਹੋ ਜਾਂਦੀ, ਬੁੱਧ ਜਿਹੜੀ ਹੈ ਉੱਤਮ ਹੋ ਜਾਂਦੀ ਹੈ।
ਹਰ ਸੰਗ ਰਾਤੇ ਨਿਰਮਲ ਸੋਏ।
ਪਰਮੇਸ਼ਰ ਦੇ ਨਾਲ ਰੰਗੇ ਜਾਣੇ ਕਿਉਂਕਿ ਸੋਭਾ ਵੀ ਉਜਲ ਹੋ ਜਾਂਦੀ ਉਹਨਾਂ ਦੀ ਲੋਕ ਪਰਲੋਕ ਵਿੱਚ, ਲਾਲਚ ਲਿਪਸਾ ਵਾਲੀ ਸੋਭਾ ਨਹੀਂ ਉਹਨਾਂ ਦੀ ਹੁੰਦੀ ਹੈ।
ਕਹੋ ਨਾਨਕ ਤਿਨ ਕੋ ਬਲ ਜਾਈ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ,
ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ।
ਜਿਨ੍ਹਾਂ ਨੂੰ ਮੇਰਾ ਵਾਹਿਗੁਰੂ ਭਾਈ ਕਦੇ ਵੀ ਨਹੀਂ ਭੁੱਲਦਾ, ਹਰ ਵਕਤ ਚੇਤੇ ਆਉਂਦਾ ਹੈ।
ਗੌੜੀ ਮਹੱਲਾ ਪੰਜਵਾ। ਉਦਮ ਕਰਤ ਸੀਤਲ ਮਨ ਭਏ।
ਜਿਨ੍ਹਾਂ ਪੁਰਖਾਂ ਨੂੰ ਮਹਾਰਾਜ ਦੇ ਸਿਮਰਨ ਕਰਨ ਦਾ ਉਦਮ ਕੀਤਾ ਹੈ, ਜਦੋਂ ਉਦਮ ਕਰਦੇ ਆਲਸ ਛੱਡਦੇ ਹੈ, ਉਦੋਂ ਮਨ ਠੰਡੇ ਹੋ ਜਾਂਦੇ ਸਿਮਰਨ ਵਿੱਚ ਜੁੜਿਆ ਹੋਇਆਂ ਦੇ, ਉਹਨਾਂ ਦੇ ਸਾਰੇ ਵਾਸ਼ਨਾ ਮਿਟ ਜਾਂਦੀਆਂ ਨੇ, ਕਾਮ ਆਦਿਕਾਂ ਦੀਆਂ ਅੱਗਾਂ ਮਿਟ ਜਾਂਦੀਆਂ ਹਨ।
ਮਾਰਗ ਚਲਤ ਸਗਲ ਦੁਖ ਗਏ।
ਜਦੋਂ ਸਾਧ ਸੰਗਤ ਦੇ ਰਸਤੇ ਚੱਲਦੇ ਹੈ, ਉਦੋਂ ਸਾਰੇ ਦੁੱਖ ਜੰਮਣ ਮਰਨ ਦੇ ਚਲੇ ਜਾਂਦੇ ਹੈ। ਮਾਰਗ ਭਾਵ ਭਗਤੀ ਦੇ ਸਹਿਤ ਪ੍ਰੇਮ ਦੇ ਮਾਰਗ ਜਦੋਂ ਚੱਲਦੇ, ਸੁਰਤੀ ਕੇ ਮਾਰਗ ਚੱਲ ਕੇ ਉਲਟੀ ਨਜ਼ਰ ਪ੍ਰਗਾਸੀ, ਮਨ ਵਿਚਾਰ ਦੇਖ ਬ੍ਰਹਮ ਗਿਆਨੀ ਕੌਣ ਗ੍ਰਹੀ ਕੌਣ ਉਦਾਸੀ। ਇਉਂ ਮਹਾਰਾਜ ਸਾਹਿਬ ਦੇ ਸੁਰਤ ਦੁਆਰਾ ਪ੍ਰੇਤ ਦੇ ਪ੍ਰੇਮ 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 ਪੰਥਾ ਪ੍ਰੇਮ ਨਾ ਜਾਣੀ ਭੂਲੀ ਫਿਰੈ ਗੁਆਰ, ਨਾਨਕ ਹਰ ਵਿਸਰਾਇ ਕੈ ਤੌਂਦੇ ਨਰਕ ਅੰਧਾਰ। ਪ੍ਰੇਮ ਦੇ ਮਾਰਗ ਚੱਲਦਿਆਂ ਹੋਇਆਂ ਦੇ ਸਾਰੇ ਜੰਮਣ ਮਰਨ ਦੇ ਦੁੱਖ ਚਲੇ ਗਏ।
ਨਾਮ ਜਪਤ ਮਨ ਭਏ ਆਨੰਦ।
ਸੱਚੇ ਪਾਤਸ਼ਾਹ ਦਾ ਨਾਮ ਜਪਣੇ ਕਰਕੇ ਮਨ ਆਨੰਦ ਦੇ ਸਮੇਤ ਹੋ ਗਏ
ਰਸ ਗਾਏ ਗੁਣ ਪਰਮਾਨੰਦ।
ਅਤੇ ਸੰਗਤ ਚ ਮਿਲ ਕਰਕੇ ਪਰਮਾਨੰਦ ਸਰੂਪ ਦੇ ਰਸ ਪ੍ਰੇਮ ਨਾਲ ਗੁਣਾਂ ਨੂੰ ਗਾਇਆ ਤੇ ਪਰਮਾਨੰਦ ਦੀ ਪ੍ਰਾਪਤੀ ਦੇ ਸਹਿਤ ਹੋਏ।
ਖੇਮ ਭਇਆ ਕੁਸਲ ਘਰ ਆਏ।
ਖੇਮ ਰੱਖਿਆ ਵੀ ਉਹਨਾਂ ਦੇ ਤਾਂ ਹੀ ਪ੍ਰਾਪਤ ਹੋਈ ਹੈ, ਸਭ ਤਰ੍ਹਾਂ ਦੀਆਂ ਰੱਖਿਆ ਹੋ ਗਈਆਂ, ਸੁੱਖ ਦੇ ਸਹਿਤ ਉਹ ਘਰ ਵਿੱਚ ਵੀ ਆ ਗਏ ਹਨ। ਖੇਮ ਭਇਆ, ਇਸੇ ਤਰ੍ਹਾਂ ਸੁੱਖ ਹੋਇਆ ਹੈ ਬਡਾਲੀ ਸਾਹਿਬ 'ਚ ਵੀ, ਸੁੱਖ ਦੇ ਨਾਲ ਅੰਮ੍ਰਿਤਸਰ ਸਾਹਿਬ ਘਰ 'ਚ ਵੀ ਆ ਗਏ ਹਾਂ। ਇਸੇ ਪ੍ਰਕਾਰ ਖੇਮ ਪਿਆ ਇਸ ਲੋਕ 'ਚ ਵੀ ਰੱਖਿਆ ਹੋਈਆਂ, ਮੁਕਤ ਪੁਰਖ ਹੋ ਗਿਆ, ਕੁਸ਼ਲ ਸੁਖ ਦੇ ਸਹਿਤ ਤੁਰੀਆ ਪਦ ਰੂਪੀ ਘਰ ਚ ਅੰਤਰਮੁਖ ਆ ਗਏ।
ਭੇਟਤ ਸਾਧ ਸੰਗ ਗਈ ਬਲਾਏ।
ਸਾਧ ਸੰਗਤ ਦੇ ਨਾਲ ਮਿਲਣੇ ਕਰਕੇ ਬਲਾਵਾਂ ਜਿਹੜੀਆਂ ਅਵਿਦਿਆ ਆਦਿਕ ਸੀ ਸਭ ਚਲੀਆਂ ਗਈਆਂ।
ਰਹਾਉ ਨੇਤਰ ਪੁਨੀਤ ਪੇਖਤ ਹੀ ਦਰਸ।
ਇਹ ਰਹਾਉ ਵਿਸਰਾਮ ਦੇ ਕੇ ਕਹਿੰਦੇ ਅੱਖਾਂ ਵੀ ਪਵਿੱਤਰ ਹੋ ਗਈਆਂ ਸੱਚੇ ਪਾਤਸ਼ਾਹ ਦਰਸ਼ਨ ਦੇਖਣ ਸਾਰੀ।
ਧਨ ਮਸਤਕ ਚਰਨ ਕਮਲ ਹੀ ਪਰਸ।
ਇਹ ਮੱਥਾ ਵੀ ਧੰਨਤਾ ਦੇ ਯੋਗ ਹੋ ਗਿਆ ਹਜ਼ੂਰ ਦੇ ਚਰਨਾਂ ਕੋਲੋਂ ਪਰਸਨੇ ਕਰਕੇ ਲੱਗਣੇ ਕਰਕੇ।
ਗੋਬਿੰਦ ਕੀ ਟਹਿਲ ਸਫਲ ਇਹ ਕਾਇਆ।
ਇਹ ਜਿਹੜੀ ਪਰਮੇਸ਼ਰ ਦੀ ਟਹਿਲ ਸੇਵਾ ਕਰਦੀ ਹੈ, ਭਾਵ ਭਜਨ ਕਰਦੀ ਹੈ, ਇਹ ਟਹਿਲ ਕਰਨ ਵਾਲੀ ਸਫਲੀ ਹੋ ਜਾਂਦੀ ਕਾਇਆ, ਜੋ ਗੋਬਿੰਦ ਰੂਪ ਜਾਣ ਕੇ ਸੰਗਤ ਦੀ ਟਹਿਲ ਕਰਦੇ ਹਨ।
ਸੰਤ ਪ੍ਰਸਾਦ ਪਰਮ ਪਦ ਪਾਇਆ।
ਇਉਂ ਸੰਤਾਂ ਗੁਰਾਂ ਦੀ ਕਿਰਪਾ ਕਰਕੇ ਪਰਮ ਪਦ ਕੇਵਲ ਮੋਖ ਨੂੰ ਉਹਨਾਂ ਨੂੰ ਪਾ ਲਿਆ, ਮੁਕਤੀ ਨੂੰ।
ਜਨ ਕੀ ਕੀਨੀ ਆਪ ਸਹਾਇ।
ਆਪ ਦੇ ਜਨਾਂ ਦੀ ਸੱਚੇ ਪਾਤਸ਼ਾਹ ਨੇ ਆਪ ਸਹਾਇਤਾ ਕੀਤੀ ਹੈ।
ਸੁਖ ਪਾਇਆ ਲਗ ਦਾਸਹਿ ਪਾਏ।
ਉਹਨਾਂ ਪਿਆਰਿਆਂ ਦੇ ਚਰਨੀ ਲੱਗ ਕਰਕੇ ਸੁਖ ਨੂੰ ਪਾਉਣਾ ਕੀਤਾ ਹੈ।
ਆਪ ਗਿਆ ਤਾਂ ਆਪਹਿ ਭਏ।
ਜਦੋਂ ਸਾਧ ਸੰਗਤ ਜੀ ਆਪ ਹੰਕਾਰ ਚਲਿਆ ਗਿਆ ਦੇਹ ਦੇ ਅੰਦਰੋਂ, ਉਦੋਂ ਆਪਣਾ ਰੂਪ ਹੀ ਉਲਟ ਕੇ ਹੋ ਗਏ।
ਕਿਰਪਾ ਨਿਧਾਨ ਕੀ ਸਰਨੀ ਪਏ।
ਆਪਾ ਭਾਵ ਕਿਵੇਂ ਗਿਆ? ਕਿਰਪਾ ਨਿਧਾਨ ਸਤਿਗੁਰਾਂ ਦੀ, ਵਾਹਿਗੁਰੂ ਦੀ ਜਦੋਂ ਸ਼ਰਨ ਪਏ ਤੇ ਫਿਰ ਆਪਣਾ ਆਪ ਰੂਪ ਉਲਟ ਕੇ ਹੋ ਗਿਆ।
ਜੋ ਚਾਹਤ ਸੋਈ ਜਬ ਪਾਇਆ।
ਜੋ ਵਾਹਿਗੁਰੂ ਦੇ ਸਰੂਪ ਦੇ ਦਰਸ਼ਨਾਂ ਨੂੰ ਚਾਹੁੰਦੇ ਸੀ, ਜੋ ਆਨੰਦ ਚਾਹੁੰਦੇ ਸੀ, ਅਖੰਡ ਆਨੰਦ, ਉਹ ਜਦੋਂ ਪਾ ਲਿਆ।
ਤਬ ਢੂੰਡਨ ਕਹਾਂ ਕੋ ਜਾਇਆ।
ਹੁਣ ਭਾਲਣ ਵਾਸਤੇ ਕਿੱਧਰ ਜਾਣਾ ਕਿਸੇ ਨੇ? ਕਿਤੇ ਜਾਣ ਦੀ ਲੋੜ ਨਹੀਂ ਕਿਸੇ ਦੇਸ਼ ਪ੍ਰਦੇਸ਼ ਵਿੱਚ।
ਆਸਥਰ ਭਏ ਬਸੇ ਸੁਖ ਆਸਨ।
ਇਸ ਪ੍ਰਕਾਰ ਸਥਿਤ ਹੋ ਗਏ ਹਾਂ, ਸੁਖ ਰੂਪੀ ਆਸਣ ਵਿੱਚ, ਆਤਮ ਆਨੰਦ ਵਿੱਚ ਬਸੇ ਹਾਂ।
ਗੁਰ ਪ੍ਰਸਾਦ ਨਾਨਕ ਸੁਖ ਬਾਸਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਾਂ ਦੀ ਕਿਰਪਾ ਕਰਕੇ ਕਿਉਂ ਸੁਖ ਵਿੱਚ ਅਸੀਂ ਬਸਣਾ ਕੀਤਾ ਹੈ, ਜਾਂ ਸੁਖ ਦੇ ਬਸਣ ਪਾਤਰ ਬਣ ਗਏ ਹੈ, ਸੁਖ ਦੇ ਅਧਿਕਾਰੀ ਬਣ ਗਏ ਹੈ। ਹੁਣ ਵਾਸਨਾ ਕੋਈ ਨਹੀਂ ਰਹੀ, ਸੁਖ ਸੁਖ ਵਿੱਚ ਬਸਣਾ ਕਰਦੇ ਹਾਂ।
ਆਸਰ ਭਏ ਬਸੇ ਸੁਖ ਆਸਨ। ਗੁਰ ਪ੍ਰਸਾਦ ਨਾਨਕ ਸੁਖ ਬਾਸਨ।
ਨਾਨਕ ਸੁਖ ਬਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।